ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੇ ਚੋਣ ਵਾਲੇ ਮੇਰੇ ਜਿਹੜੇ ਭੈਣ ਭਰਾ ਮੇਰੇ ਜਿਹੇ ਦਰਸ਼ਕ ਮੈਨੂੰ ਸੁਣਦੇ ਨੇ ਉਹਨਾਂ ਦੇ ਨਾਲ ਇੱਕ ਬਹੁਤ ਹੀ ਇਹ ਅਫਸੋਸ ਵਾਲੀ ਖਬਰ ਸਾਹਮਣੇ ਜਿਹੜੀ ਆਈ ਹੈ ਉਹ ਸ਼ੇਅਰ ਕਰਾਂਗਾ ਇੱਕ ਮੰਦ ਭਗੀ ਇੱਕ ਬਹੁਤ ਹੀ ਇਹ ਸਮੇਂ ਲੋਕਾਂ ਕੇ ਦੁਖੀ ਖਬਰ ਜਿਹੜੀ ਸਮ ਸਾਹਮਣੇ ਆਈ ਹੈ ਉਹ ਆਪਣੇ ਜਿਹੜੇ ਭੈਣ ਭਰਾ ਚੋਣ ਵਾਲੇ ਉਹਨਾਂ ਦੇ ਨਾਲ ਸ਼ੇਅਰ ਕਰਾਂਗਾ ਮੈਂ ਗੱਲ ਕਰਦਾ ਪਿਆ ਮੈਂ ਰਾਜਵੀਰ ਜਵੰਦਾ ਦੀ ਜਿਹੜੇ ਕਿ ਇੱਕ ਪੰਜਾਬੀ ਸਿੰਗਰ ਸੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਜਿਹੜੀ ਸਿਚੁਏਸ਼ਨ ਸੀ ਬਹੁਤ ਕ੍ਰਿਟੀਕਲ ਸੀ ਤੇ ਹੁਣ ਵੀ ਉਹ ਕ੍ਰਿਟੀਕਲ ਹੀ ਹੈ ਉਹਨਾਂ ਦੀ ਜਿਹੜੀ ਸੂਰਤ ਹਾਲ ਜਾਂ ਸਿਹਤ ਹੈ ਉਹਦੇ ਵਿੱਚ ਬਿਹਤਰੀ ਨਹੀਂ ਆ ਰਹੀ ਤੇ ਹੁਣ ਪੰਜਾਬ ਦੇ ਮਾਵਾ ਵੀ ਉਹਨਾਂ ਵਾਸਤੇ ਰੋ ਰੋ ਕੇ ਅਰਦਾਸਾਂ ਦੁਆਵਾਂ ਕਰਨਦੀਆਂ ਮੈਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਗੱਲ ਕਰਾਂਗੇ ਪਹਿਲਾਂ ਆਪਾਂ ਚਲ ਕੇ ਦੇਖ ਲੈਨੇ ਆ ਅੱਜ ਦੀ ਵੀਡੀਓ ਫਿਰ ਕਰਾਂਗੇ ਇਸ ਤੇ ਵਿਚਾਰ ਬਹੁਤ ਵੱਡੀ ਖਬਰ ਆ ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਦੀਆਂ ਮਾਂਵਾਂ ਤੇ ਰੋਂ ਲੱਗ ਗਈਆਂ ਨੇ ਅੱਜ ਜਿਹੜੀ ਖਬਰ ਮੰਦ ਭਾਗੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਬੜੀ ਹੀ ਐਨ ਖਬਰ ਯਾਨੀ ਤਾਜ਼ਾ ਰਿਪੋਰਟ ਨੇ ਪੂਰੇ ਪੰਜਾਬ ਦੀਆਂ ਮਾਂਵਾਂ ਭੈਣਾਂ ਦੇ ਅੱਖਾਂ ਦੇ ਵਿੱਚ ਅਥਰੂ ਲਿਆ ਦਿੱਤੇ ਨੇ ਬਹੁਤ ਸਾਰੀਆਂ ਨਿਊਜ਼ ਰਿਪੋਰਟਾਂ ਦੇਖੀਆਂ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਪਰ ਜੇਰੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨਸ ਨੇ ਇਸ ਖਬਰ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ੱੱਕਾ ਲੱਗ ਚੁੱਕਿਆ ਔਰ ਦੂਜੇ ਪਾਸੇ ਅਰਦਾਸਾਂ بڑے ਪੱਧਰ ਤੇ ਕਰਵਾਈਆਂ ਗਈਆਂ ਕਹਿੰਦੇ ਜੀ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣਗੇ ਪਰ ਮੈਂ ਪਹਿਲੇ ਦਿਨੀ ਇਹ ਖਬਰ ਪਾ ਦਿੱਤੀ ਸੀ ਕਿ ਜਿਹੜਾ ਧੌਂ ਦੇ ਕੋਲੋਂ ਮਣਕਾ ਟੁੱਟ ਗਿਆ ਉਹ ਬਹੁਤ ਹੀ ਗੰਭੀਰ ਸਥਿਤੀ ਦੇ ਵਿੱਚ ਲੈ ਜਾ ਚੁੱਕਿਆ ਰਾਜਵੀਰ ਜਵੰਧਾ ਨੂੰ ਕਿਉਂਕਿ ਰਾਜਵੀਰ ਜਵੰਧਾ ਇੱਕ ਐਸਾ ਫੰਗਰ ਪੰਜਾਬ ਦਾ ਹਰ ਇੱਕ ਬੱਚਾ ਹਰ ਇੱਕ ਮਾਂ ਰਾਜਵੀਰ ਜਵੰਧਾ ਦੇ ਲਈ ਅਰਦਾਸ ਕਰ ਰਹੀ ਸੀ ਫੇਰ ਤੋਂ ਆਪਣੇ ਬੱਚਿਆਂ ਦੇ ਵਿੱਚ ਵਾਪਸ ਆ ਜਾਵੇ ਕਿਉਂਕਿ ਦੋ ਛੋਟੇ ਛੋਟੇ ਬੱਚੇ ਵੀ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਇੱਕ ਵੀਡੀਓ ਦੇ ذریعے ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਬਹੁਤ ਸਾਰੇ ਜੋਤਸੀ ਵੀ ਆਏ ਇੱਕ ਪਹਠਵਾਨੀ ਵੀ ਹੋਈ ਹੈ ਤਾਂ ਰਾਜਵੀਰ ਜਵੰਧਾ ਤੇ ਇੱਕ ਜੋਤਸੀ ਨੇ ਇੱਕ ਪੰਡਤ ਨੇ ਵੀ ਵਿਖਵਾਨੀ ਕੀਤੀ ਸੀ ਤਾਰੇ ਜੇਕਰ 17 ਤਰੀਕ ਤੱਕ ਜਿੰਦਾ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਬੜੀ ਲੰਮੀ ਉਮਰ ਹੋ ਜਾਣੀ ਹੈ ਰਾਜਵੀਰ ਜਵੰਦਾ ਦੀ ਪਰ ਉਹ ਖਬਰ ਵੀ ਬਿਲਕੁਲ ਝੂਠ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਘੇਮ ਲਿਆ ਦਿੱਤਾ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹੈਰਾਨ ਕਰ ਦੇਣ ਵਾਲੀ ਹੈ ਸੁਣ ਹੋਰ ਗੱਲ ਕਰਦੇ ਹਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ 7ਵੇਂ ਦਿਨ ਵੀ ਵੈਂਟੀਲੇਟਰ ਸਪੋਰਟ ਤੇ ਹੁੰਦੇ ਨੇ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਹੈ ਫੋਰਟਿਸ ਦੇ ਵੱਲੋਂ ਐਸੇ ਕਿਹਾ ਗਿਆ ਹੈ ਕਿ ਤੱਕ ਫਿਲਹਾਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਿਨ੍ਹਾਂ ਦੀ ਸਿਹਤ ਦੇ ਵਿੱਚ ਕੋਈ ਵੱਡਾ ਸੁਧਾਰ ਹੁੰਦਾ ਹੋਇਆ ਤਜਰ ਨਹੀਂ ਆ ਰਿਹਾ ਮੈਡੀਕਲ ਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ ਇਹ ਜਾਣਕਾਰੀ 40 ਹਸਪਤਾਲ ਦੇ ਵੱਲੋਂ ਸਾਢੀ ਕੀਤੀ ਗਈ ਕ੍ਰਿਟੀਕਲ ਕੇਅਰ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਹੇਠ ਹੈ ਰਾਜਵੀਰ ਜਵੰਦਾ ਦੀ ਹਾਲਤ ਕੋਈ ਸੁਧਾਰ ਨਹੀਂ ਲਗਾਤਾਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ ਉਹਨਾਂ ਨੂੰ ਚਾਣ ਵਾਲੇ ਉਹਨਾਂ ਦੇ ਸਾਥੀ ਪੰਜਾਬੀ 뮤직 ਇੰਡਸਟਰੀ ਦੇ ਲਗਾਤਾਰ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਜਲਦ ਸਿਹਤਯਾਬ ਹੋਣ ਰਾਜਵੀਰ ਜਵੰਦਾ ਤਾਂ ਦਿਲ ਦੀ ਗਤੀ ਨੂੰ ਬਣਾਈ ਰੱਖਣ ਦੇ ਲਈ ਦਵਾਈ ਦਿੱਤੀ ਜਾ ਰਹੀ ਹੈ ਗਾਇਕ ਦੀ ਹਾਲਤ ਵਿੱਚ ਅਜੇ ਵੀ ਕੋਈ ਖਾਸ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ ਜਵੰਦਾ ਦੀ ਹਾਲਤ ਦੇ ਉੱਤੇ ਫੌਟਿਸ ਦਾ ਬਿਆਨ 2 ਅਕਤੂਬਰ 2025 ਦਾ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਨੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਤਾਂ ਸੁਣ ਲੈ ਪੰਜਾਬ ਵਾਲੇ ਜਿਵੇਂ ਪੰਜਾਬ ਦੇ ਅੰਦਰ ਉਸ ਖਬਰ ਨੇ ਤਰ ਕਮ ਜਾ ਦਿੱਤਾ ਹੈ ਯਾਨੀ ਰਾਜਵੀਰ ਜਵੰਦਾ ਹੁਣ ਜਿਹੜੀ ਧਾਰਨ ਨੂੰ ਮੈਂ ਖਬਰ ਸੁਣਾਉਣ ਜਾ ਰਿਹਾ ਰਾਜਵੀਰ ਜਵੰਦਾ ਦੇ ਉੱਤੇ ਇੱਕ ਭਵਿੱਖਬਾਣੀ ਹੋਈ ਹੈ ਕਹਿੰਦੇ ਜੀ ਜੇਕਰ 17 ਅਕਤੂਬਰ ਤੱਕ ਜਿਉਂਦਾ ਰਹਿੰਦਾ ਰਾਜਵੀਰ ਜਵੰਦਾ ਜਿੰਦਾ ਰਹਿੰਦੇ ਨੇ ਇਹ ਗੱਲ ਸੁਣਨ ਲਈ ਬੜੇ ਧਿਆਨ ਦੇ ਨਾਲ ਤਾਂ ਫੇਰ ਰਾਜਵੀਰ ਜਵੰਦਾ ਦੀ ਇੱਕ ਕਿਸੇ ਪੰਦਰ ਦੀ ਬਹੁਤ ਪਹੁੰਚੇ ਹੋਈ ਦੀ ਭਵਿੱਖਬਾਣੀ ਹੈ ਤੁਸੀਂ ਸੁਣ ਵੀ ਚੁੱਕੇ ਹੋਵੋਗੇ ਕਿ ਫੇਰ ਰਾਜਵੀਰ ਜਵੰਦਾ 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਬੜੀ ਲੰਮੀ ਉਮਰ ਹੋ ਜਾਣੀ ਹੈ ਪਰ ਰਾਜਵੀਰ ਜਵੰਦਾ ਦਾ ਜਿਹੜਾ ਇਹ ਟਾਈਮ ਦੱਸਿਆ ਜੋਸੀ ਨੇ ਕਿ ਭਾਈ ਰਾਜਵੀਰ ਜਵੰਦਾ 2025 17 ਅਕਤੂਬਰ ਤੱਕ ਜੇਕਰ जिंदा ਰਹਿੰਦੇ ਵ ਤਾਂ ਠੀਕ ਹੈ ਨਹੀਂ ਇਹਨਾਂ ਦੀ ਹਾਲਤ ਬੜੀ ਨਾਜ਼ੁਕ ਹੋ ਜਾ ਰਹੀ ਹੈ ਯਾਨੀ ਬਚਨ ਦੀ ਸਥਿਤੀ ਨਹੀਂ ਹੈ ਇਹ ਗੱਲ ਸੱਚ ਹੈ ਬਹੁਤੇ ਚੈਨਲ ਇਸ ਗੱਲ ਨੂੰ ਨਹੀਂ ਦੱਸ ਪਾਉਂਦੇ ਪਰ ਸੱਚ ਦੱਸਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਕਿਉਂਕਿ ਰਾਜਵੀਰ ਜਵੰਦਾ ਦੇ ਸਿਰ ਦੇ ਵਿੱਚ ਜਿਹੜੀ ਸੱਤ ਲੱਗੀ ਹੈ ਉਹ ਦਿਮਾਗ ਆ ਜਿਹੜਾ ਉਹਦੇ ਤੱਕ ਆਕਸੀਜਨ ਨਹੀਂ ਜਾਂਦਾ ਬੰਦ ਹੋ ਚੁੱਕਿਆ ਦਿਲ ਦੀ ਗਤੀ ਨੂੰ ਬਣਾਉਣ ਦੇ ਲਈ ਲਗਾਤਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਦਿਲ ਦੀ ਧੜਕਣ ਹੈ ਜਿਹੜੀ ਕਿਸੇ ਵੇਲੇ ਵੀ ਰੁਕ ਸਕਦੀ ਹੈ ਡਾਕਟਰਾਂ ਮੰਨੀਓ ਖੁਲਾਸਾ ਹਸਪੀਟਲ ਫੋਰਟਿਸ ਦੇ ਵਿੱਚੋਂ ਡਾਕਟਰਾਂ ਮੰਨੀਓ ਵੀ ਕੀਤਾ ਗਿਆ ਤਾਂ ਰਾਜਵੀਰ ਜਵੰਦਾ ਨੂੰ ਪੰਜਾਬ ਦੇ ਅੰਦਰ ਕਹਿੰਦੇ ਜੀ ਹੁਣ ਦਵਾਮਾਂ ਦਾ ਦੌਰ ਬੜੇ ਵੱਡੇ ਪੱਧਰ ਦੇ ਉੱਤੇ ਚੱਲ ਚੁੱਕਿਆ ਕੋਈ ਅਰਦਾਸਾਂ ਦਾ ਕਰਵਾ ਰਿਹਾ ਤੇ ਕੋਈ ਪਾਠ ਸੁਖ ਰਿਹਾ ਤੇ ਕੋਈ ਖੰਡ ਪਾਠ ਖਲਾ ਹੀ ਰਿਹਾ ਲੰਗਰ ਲਾ ਦਿੱਤੇ ਨੇ ਕਿ ਰਾਜਵੀਰ ਜਵੰਦਾ ਜਾਂਦੇ ਰਹਿਣ ਆਪਦੇ ਬੱਚਿਆਂ ਦੇ ਵਿੱਚ ਵਾਪਸ ਆ ਜਾਣ ਪਰ ਰਾਜਵੀਰ ਜਵੰਦਾ ਤੇ ਜਿਹੜੀ ਭਵਿੱਖਬਾਣੀ ਹੈ ਉਹ ਬਹੁਤ ਕੁਝ ਬਿਆਨ ਕਰਦੀ ਹੈ ਕਹਿੰਦੇ ਜਿਹੜੇ ਹਸਾਬ ਨਾਲ ਐਕਸੀਡੈਂਟ ਹੋਇਆ ਉਹਦੇ ਗ੍ਰਹਿ ਸਾਰੇ ਕੱਢੇ ਗਏ ਉਹਦੇ ਵਿੱਚ ਦੇਖਿਆ ਗਿਆ ਕਿ ਉਹ ਸਮੇਂ ਦੇ ਅੰਦਰ ਕਿੰਨੀ ਦੀ ਸਥਿਤੀ ਰਹੀ ਹੈ ਉਹਦੇ ਨਾਲ ਔਰ ਉਹਦੇ ਗ੍ਰਹਿ ਚੱਕਰ ਨੇ ਜਿਹੜੇ 17 ਅਕਤੂਬਰ ਤੱਕ ਬੜਾ ਹੀ ਭਿਆਨਕ ਮੰਝਰ ਰਾਜਵੀਰ ਜਵੰਦਾ ਦੇ ਨਾਲ ਹੋਣ ਜਾ ਰਿਹਾ ਯਾਨੀ ਜੋਸੀ ਦੇ ਮੁਤਾਬਕ 17 ਅਕਤੂਬਰ ਤੱਕ ਉਹਦੇ ਉੱਤੇ ਬਹੁਤ ਵੱਡੀ ਪੀੜਾ ਸਹਿਣ ਦਾ ਯਾਨੀ ਮਾਮਲਾ ਉਹਨਾਂ ਨੇ ਦੱਸਿਆ ਕਿ ਇਹਦੇ ਉੱਤੇ ਆਉਣਾ ਹੈ ਇਹ ਵਕਤ ਜਿਹੜਾ ਇਹ ਆਉਣਾ ਹੈ ਤਾਂ ਪੰਜਾਬ ਦੇ ਵਸਨੀਕਾਂ ਨੂੰ ਉਹਨਾਂ ਪੰਡਤਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਹਿੰਦੇ ਜੀ ਇੱਕੋ ਹੀ ਫਾਰਮੂਲਾ ਜੇਕਰ ਬਚਾ ਸਕਦਾ ਪ੍ਰਮਾਤਮਾ ਦੇ ਸਾਹਮਣੇ ਖੜ ਕੇ ਦੁਆ ਕਰੋ ਕਿ ਰਾਜਵੀਰ ਜਵੰਦਾ ਫਿਰ ਤੋਂ ਠੀਕ ਹੋ ਜਾਣ ਤੇ ਆਪਣੇ ਘਰ ਦੇ ਵਿੱਚ ਵਾਪਸ ਆਉਣ ਆਪਣੀ ਇੰਡਸਟਰੀ ਦੇ ਵਿੱਚ ਫਿਰ ਤੋਂ ਕੰਮ ਲੱਗਣ ਜਾਣ ਤਾਂ ਪੰਜਾਬ ਦੇ ਲੋਕਾਂ ਨੂੰ ਸਾਡੇ ਬਨਿਓ ਵੀ ਅਪੀਲ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ ਸ਼ੇਅਰ ਜ਼ਰੂਰ ਕਰ ਦਿਓ ਔਰ ਦੂਜੇ ਪਾਸੇ ਆਪਣੇ ਬਨਿਓ ਵੀ ਦੁਆ ਕਰਨੀ ਹੈ ਤਾਂ ਠੀਕ ਹੈ ਪੰਜਾਬ ਵਾਲੇ ਦੂਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲੇ ਦੀ ਕੰਟੀਨੂਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਾਜਵੀਰ ਜਵੰਦਾ ਜਿਹੜਾ ਇੱਕ ਪੰਜਾਬੀ ਸਿੰਗਰ ਸੀ ਬੜੇ ਫੈਨ ਫਾਲੋਅਰ ਸੀ ਉਹਨਾਂ ਦੇ ਬਹੁਤ ਜੌਨ ਆ ਰਹੇ ਸੀ ਇੱਕ ਬਹੁਤ ਹੀ ਨਾਈਸ ਪਰਸਨੈਲਿਟੀ ਦੇ ਇਹ ਬੰਦੇ ਸੀ ਪਿਆਰ ਮੁਹੱਬਤ ਵਾਲੇ ਜੀ ਸੀ ਜਵਾਨ ਮੁੰਡਾ ਸੀ ਜਿਨ੍ਹਾਂ ਦਾ ਕਿ ਐਕਸੀਡੈਂਟ ਹੋ ਗਿਆ ਕਹਿੰਦੇ ਕਿ ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਵੀ ਐ ਤੇ ਉਹ ਐਕਸੀਡੈਂਟ ਵੀ ਐਡਾ ਮੇਜਰ ਹੋਇਆ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ ਵਿੱਚ ਉਸ ਉਸ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਰੀੜ ਦੀ ਹੱਡੀ ਦੋ ਜਗ੍ਹਾ ਟੁੱਟ ਜਾਂਦੀ ਇਹ ਦੋ ਤਿੰਨ ਜਗ੍ਹਾ ਫਿਰ ਉਹਨਾਂ ਦਾ ਜਿਹੜਾ ਧੌਂ ਦਾ ਮਨਕਣਾ ਉਹ ਕਹਿੰਦੇ ਟੁੱਟ ਜਾਂਦਾ ਫਿਰ ਦਿਮਾਗ ਤੱਕ ਆਕਸੀਜਨ ਹੀ ਜਾਂਦੀ ਡਾਕਟਰ ਕਹਿੰਦੇ ਆ ਕਿ ਸਿਚੁਏਸ਼ਨ ਜਿਹੜੀ ਹੈ ਨਾ ਬਹੁਤ ਕ੍ਰਿਟੀਕਲ ਹੈ ਬਹੁਤ ਜ਼ਿਆਦਾ ਸੀਰੀਅਸ ਹਾਲਤ ਦੇ ਵਿੱਚ ਹੈ ਤੇ ਜਿਹੜਾ ਵੀ ਕੋਈ ਡਾਕਟਰ ਕੋਲ ਜਾਂਦਾ ਉਹਨਾਂ ਦਾ ਭਰਾ ਭੈਣ ਭਰਾ ਆ ਜੰਡਸਟਰੀ ਦੇ ਲੋਕ ਸ਼ੋਬਸ ਦੇ ਲੋਕ ਸੈਲੀਬ੍ਰਿਟੀ ਫਿਰ ਉਹਨਾਂ ਦੇ ਜਿਹੜੇ ਸਿੰਗਰ ਹੈ ਉਹਨਾਂ ਦੇ ਕੁਲੀਗ ਜਿਹੜੇ ਆ ਉਹ ਸਾਰੇ ਜਿਹੜਾ ਕੋਈ ਵੀ ਉਹਨੂੰ ਫੈਨ ਫੋਲੋਅਰ ਕੋਈ ਵੀ ਡਾਕਟਰ ਕੋਲ ਮਿਲਣ ਜਾਂਦਾ ਤੇ ਡਾਕਟਰ ਅੱਗੇ ਇਹ ਗੱਲ ਹੀ ਕਹਿੰਦੇ ਆ ਕਿ ਉਹਨਾਂ ਵਾਸਤੇ ਅਰਦਾਸ ਕਰੋ ਦੁਆ ਕਰੋ ਕਿਉਂਕਿ ਇਸ ਵਕਤ ਉਹਨਾਂ ਨੂੰ ਅਰਦਾਸਾਂ ਦੁਆਵਾਂ ਦੀ ਬਹੁਤ ਜ਼ਰੂਰਤ ਹੈ ਡਾਕਟਰ ਵੀ ਆਪਣਾ ਜਿੰਨਾ ਖਜ਼ੋਰ ਲਾਉਂਦੇ ਲੇਕਿਨ ਡਾਕਟਰ ਕਹਿੰਦੇ ਕਿ ਜਿੰਨੀ ਦੇਰ ਤੱਕਰ ਅੱਲਾ ਪਾਕ ਦੀ ਜ਼ਾਤ ਨੇ ਰੱਬ ਸੋਹਣੇ ਨੇ ਪਰਮਾਤਮਾ ਨੇ ਉਹਨਾਂ ਉੱਤੇ ਰਹਿਮ ਨਾ ਕੀਤਾ ਕਰਮ ਨਾ ਕੀਤਾ ਉਹਨਾਂ ਉਹ ਜ਼ਿੰਦਗੀ ਦੀ ਤਰਫ ਨਹੀਂ ਲੋਟ ਸਕਦੇ ਇਸ ਕਰਕੇ ਅਰਦਾਸ ਦੁਆਵਾਂ ਕਰੋ ਤੇ ਇਸੇ ਕਰਕੇ ਹੀ ਪੰਜਾਬ ਦੀਆਂ ਮਾਵਾਂ ਭੈਣਾਂ ਵੀ ਹੁਣ ਰੋ ਰੋ ਕੇ ਇਹ ਰਾਜਵੀਰ ਜਵੰਧਾ ਵਾਸਤੇ ਅਰਦਾਸਾਂ ਕਰੰਦੀਆਂ ਦੁਆਵਾਂ ਕਰੰਦੀਆਂ ਕਿ ਅੱਲਾ ਪਾਕ ਦੀ ਜ਼ਾਤ ਰੱਬ ਸੋਣਾ ਉਹਨਾਂ ਤੇ ਮਿਹਰ ਕਰਦੇ ਪ੍ਰਮਾਤਮਾ ਨੂੰ ਜ਼ਿੰਦਗੀ ਦੀ ਤਰਫ ਵਾਪਸ ਲੋਟ ਦੇ ਲੋਟਾ ਦੇਵੇ ਕਿਉਂਕਿ ਉਹਨਾਂ ਦੇ ਜਿਹੜੇ ਘਰ ਵਾਲੇ ਉਹ ਕਿਸਤ ਵਿੱਚ ਚੈਨੀ ਦੇ ਵਿੱਚ ਜਾਂ ਕਿਸ ਤਕਲੀਫ ਦੇ ਵਿੱਚ ਹੈ ਇਹਦਾ ਅੰਦਾਜ਼ਾ ਸਾਰਿਆਂ ਨੂੰ ਹੈ ਤੇ ਇਸੇ ਕਰਕੇ ਲੋਕ ਸਾਰੇ ਉਹਨਾਂ ਵਾਸਤੇ ਅਰਦਾਸ ਦੁਆ ਕਰੰਦੇ ਐ ਬਾਕੀ ਵੀਰੋ ਜਿੰਨੇ ਵੀ ਗੁਰੂ ਘਰ ਦੇ ਵਿੱਚ ਵੀ ਲੋਕ ਜਾ ਜਾ ਕੇ ਪੰਜਾਬ ਦੇ ਜਿਹੜੇ ਬਾਕੀ ਲੋਕ ਸਾਰੇ ਮਿਲ ਕੇ ਅਰਦਾਸਾਂ ਦੁਆਵਾਂ ਕਰੰਦੇ ਐ ਜਿਸ ਤਰ੍ਹਾਂ ਕਿ ਡਾਕਟਰ ਕਹਿੰਦੇ ਐ ਸੇਮ ਉਂਜੀ ਕਿ ਤਾਂ ਕਿ ਕਿਸੇ ਤਰ੍ਹਾਂ ਉਹਨਾਂ ਨੂੰ ਜ਼ਿੰਦਗੀ ਮਿਲ ਸਕੇ ਉਹ ਜ਼ਿੰਦਗੀ ਤਰਫ ਦੁਬਾਰਾ ਲੋਟ ਆ ਜਾਣ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀ ਐ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦੇ ਹਿਸਾਰ ਲਾਜ਼ਮੀ ਕਰਿਓ ਆਪਣਾ ਰਖਿਓ ਟੈਕਸਰਾਖਿਆਲ ਰੱਬ ਰੱਖੇ